ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ ਹਨ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਤੇ ਸਾਰਿਆਂ ਦੀ ਮਨੋਕਾਮਨਾਵਾਂ ਮੇਰਾ ਮਾਲਕ ਜ਼ਰੂਰ ਪੂਰੀਆਂ ਕਰੇ। ਅੱਜ ਜੀ ਪਲਾਨ ਬਣਿਆ ਵਾ ਮੇਰਾ ਪੂਰੇ ਬਟਾ ਪੂਰੇ। ਮੋਬਾਈਲ ਦੇ ਵਿੱਚ ਤਾਂ ਵੀਡੀਓ ਬਣ ਰਹੀ ਹੈ, ਨਹੀਂ ਤੁਹਾਨੂੰ ਦਿਖਾ ਦੇਣੀ ਸੀ। ਇਹਦੇ ਵਿੱਚ ਮੈਨੂੰ ਇੱਕ ਸਵਿਫਟ ਗੱਡੀ ਦੀਆਂ ਫੋਟੋਆਂ ਆਈਆਂ ਹੋਈਆਂ, ਦਸ ਮਾਡਲ ਆ, ਮਤਲਬ ਕਿ ਪੌਣੇ ਕੁ ਦੋ ਲੱਖ ਰੁਪਏ ਦੇ ਕਰੀਬ ਬਣਦੀ ਦਿਖਦੀ ਹੈ। ਦੋ ਕੁ ਲੱਖ ਡਿਮਾਂਡ ਕਰੀ ਹੋਈ ਸੀ ਉਹਨਾਂ ਨੇ। ਮੈਂ ਰਾਜੂ ਬਾਈ ਦੀਆਂ ਮਿੰਨਤਾਂ ਕਰਦਾ ਹਾਂ, ਹੈਂ ਮੈਂ ਕਹੀ ਜਾਂਦਾ ਬਾਈ ਮੇਰੇ ਨਾਲ ਚੱਲ, ਆਪਾਂ ਨੇ ਦੇਖ ਆਉਣਾ, ਘੰਟੇ 'ਚ ਮੁੜ ਆਉਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇਹ ਕਹਿੰਦਾ ਪਹਿਲਾਂ ਤਾਂ ਤੇਰੇ ਇੱਕ ਘੰਟੇ ਵਾਲਾ ਕੰਮ ਹੈ ਨਹੀਂ,
ਹੂੰ ਨਹੀਂ ਸਾਨੂੰ ਪਤਾ।
ਵੀ ਇੱਕ ਘੰਟੇ ਵਾਲਾ ਕੰਮ ਹੈ ਨਹੀਂ ਹੈਂ। ਫਿਰ ਮੈਨੂੰ ਇਹ ਰੋਕੀ ਵੀ ਜਾਂਦਾ ਹੈ ਵੀ ਤੂੰ ਮਾੜਾ ਜਿਹਾ ਕਹਿੰਦਾ ਵੀ ਗਰਮੀ ਹੈਗੀ ਹੈ ਬੇਸ਼ੱਕ ਬਾਹਰ, ਵੀ ਤੂੰ ਨਹਾ ਧੋ ਕੇ ਦਿਮਾਗ ਨੂੰ ਠੰਡਾ ਰੱਖਿਆ ਕਰ, ਜ਼ਿਆਦਾ ਤੇਜ਼ ਨਾ ਚਲਾਇਆ ਕਰ। ਹੈਂ ਇਹ ਹੁਣ
ਨਹੀਂ ਇੱਕ ਤਾਂ ਬਾਈ ਅੱਜ ਇਹ ਕਈ ਪਾਸੇ ਭੁਗਤਾ ਗਿਆ ਪ੍ਰੋਗਰਾਮ, ਮੇਲੇ 'ਚ ਵੀ ਜਾ ਕੇ ਲੁਧਿਆਣੇ ਮੇਲੇ ਸਿੰਜ ਵੀ ਦੇਖ ਕੇ ਆਇਆ, ਬਿੰਦਰਖ ਵੀ ਜਾ ਕੇ ਆਇਆ, ਸਾਰੀ ਦਿਹਾੜੀ ਹੁਣ ਤੁਹਾਨੂੰ ਪਤਾ ਵੀ ਗਰਮੀ 'ਚ ਹਿੱਲਿਆ ਪਿਆ।
ਹਾਂ ਹਾਂ
ਗੱਡੀ ਦੇਖਣ ਨੂੰ ਫਿਰ ਤਾਂ ਨਵੀਂ ਹੋਰ ਸਵਿਫਟ ਲਿਆਉਣੀ ਕਹਿੰਦਾ, ਇੱਕ ਉਹ ਘਰਾਂ ਖੜੀ ਆ।
ਉਹ ਮੈਨੂੰ ਫੋਟੋ
ਹੈ
ਘਰਾਂ ਵਾਲੀ ਤਾਂ ਚੱਲ ਹੁਣ ਤੈਨੂੰ ਪਤਾ ਉਹਦਾ
ਨਹੀਂ ਘਰਾਂ ਉਹ ਚੱਲ ਨਹੀਂ, ਉਹਨੂੰ ਵੇਚਦੇ ਚਾਹੇ ਵੀਹ ਹਜ਼ਾਰ ਦੀ ਵਿਕਦੀ ਆ, ਆਇਆ ਤਾਂ ਹੈਗਾ ਵੀ ਗੱਡੀ ਹੈ ਇੰਨੀ ਫੇਰ ਲਿਆਉਣੀ ਆ। ਉਹਦੇ ਟਾਇਰ
ਉਹ ਨਹੀਂ। ਹਾਂ ਹਾਂ
ਪਵਾ ਦੇ, ਜੇ ਟਾਇਰਾਂ ਦੇ ਤੈਨੂੰ ਨੁਕਸ ਲੱਗਦਾ ਵੀ ਟਾਇਰ ਪਵਾ ਦੇ, ਕਿੰਨੇ ਦਸ ਹਜ਼ਾਰ ਟਾਇਰ ਪੈਣੇ ਉਹਦੇ।
ਟਾਇਰਾਂ ਦਾ ਨੁਕਸ ਆ ਉਹਦੇ ਚ। ਹਾਂ
ਹੋਰ ਵੀ ਕੰਮ, ਹੋਰ ਵੀ ਕੰਮ ਮੰਗਣਾ, ਹੋਰ ਵੀ ਕੰਮ ਮੰਗਣਾ।
ਹੈਂ ਉਹ ਹੋਰ ਕੰਮ ਕਹਿੰਦਾ ਦਸ ਹਜ਼ਾਰ ਹੋਰ ਉੱਪਰ ਲੱਗ ਜੂਗਾ, ਤਿੰਨ ਲੱਖ ਦਾ ਹੀ ਲੱਗੂ, ਚਾਰ ਲੱਖ ਜਿਹੜਾ ਲਾਉਣਾ।
ਬੜੀ ਹੱਦ ਇਹ
ਇਹ ਵੀ ਹੈ।
ਉਹ ਨਹੀਂ,
ਹਾਂ ਉਧਰ ਲਾ ਲਏ ਪੋਲਟਰੀ ਫਾਰਮ ਪਰ,
ਇਹ ਗੱਲ ਆ ਪੋਲਟਰੀ ਫਾਰਮ ਪਰ ਲਾ
ਉੱਥੇ ਤਿੰਨ ਲੱਖ ਲੱਗਿਆ ਪਿਆ, ਦੋ ਲੌ ਲੱਤੇ ਵੇ ਗੱਡੀ ਜੇ ਬੜੀ ਲਿਆਵੇ, ਡਿਫੈਂਡਰ ਕਹਿੰਦੇ ਜਿਹੜੀ ਨੂੰ।
ਹਾਂ, ਇਹ ਤਾਂ ਹੈ।
ਨਹੀਂ ਲਫੰਡਰ ਹੈ
ਹਾਂ ਲਫੰਡਰ ਜਿਹੜੀ ਨੂੰ ਕਹਿੰਦੇ ਉਹ ਲਿਆਵੇ ਜਿਹੇ
ਹਾਂ ਹਾਂ, ਇਹ ਤਾਂ ਹੈ।
ਵੀ ਕਿਸ ਤੋਂ ਨਹੀਂ ਤਾਰੀ ਜਾਣੀ ਹੈ।
ਕਿਸ ਤੋਂ ਨਾ ਸਾਰੀ ਜਾਣੀ। ਤੋ ਹੁਣ ਇਹ ਇਹ ਬਾਈ ਦੇਖ, ਹਾਂ
ਨਹੀਂ ਯਾਰ ਉਹ ਗੱਲ ਸੁਣ, ਵੱਡੇ ਸੁਪਨੇ ਨਹੀਂ ਦੇਖਣੇ। ਮੇਰੇ ਕੋਲ ਇੰਨੀ ਜਿੰਨੀ ਕੁ ਗੁੰਜਾਇਸ਼ ਹੈ ਮੈਂ ਉਹਦੇ ਹਿਸਾਬ ਨਾਲ ਬਾਈ ਉਹਦਾ ਪਤਾ ਦੇਖੋ ਨਾ ਟਾਇਰ ਟੱਪੇ ਦਾ ਕੰਮ ਹੋਣੇ ਵਾਲਾ, ਠੀਕ ਹੈ ਨਾ। ਹੋਰ ਲੰਮਾ ਗੱਲਮ ਜਿਹਾ ਕਰਨਾ ਮੈਨੂੰ ਆਇਆ ਤਾਂ ਵੀ ਚੱਲ ਸੌਰੀ ਨੂੰ ਕੱਢਦੇ ਆ, ਥੋੜੀ ਪੁਰਾਣੀ ਵੀ ਹੋ ਗਈ ਉਹ।
ਨਹੀਂ ਆਲਮ ਗੱਲਮ ਨੂੰ ਹੈ ਦੇਖ, ਉੱਥੇ ਜਿੱਥੇ ਆਲਮ ਗੱਲਮ ਹੋਣਾ ਨਾ ਉੱਥੇ ਹੀ ਟਾਇਰਾਂ ਦੀ ਦੁਕਾਨ ਹੈ। ਪਹਿਲਾਂ ਤੂੰ ਉੱਥੇ ਟਾਇਰਾਂ ਦਾ ਪਤਾ ਕਰਦੇ ਵੀ ਕਿੰਨੇ ਦੇ ਟਾਇਰ ਪੈਣੇ ਚਾਰ, ਆਲਮ ਗੱਲਾਂ ਪੁੱਛ ਲੈਣਾ ਭਾਈ ਕਿੰਨੇ ਕੁ ਕਰੂੰਗਾ ਸਾਡਾ ਸਾਥ, ਸਮਝ
ਉਹ ਤੂੰ ਮੇਰਾ ਮਨ ਬਣਿਆ ਵਾ, ਤੂੰ ਮੇਰੇ ਨਾਲ ਚੱਲ ਉਧਰ ਨੂੰ, ਸਮਝ ਗਿਆ ਨਾ?
ਲੈ।
ਤੂੰ ਮੇਰੇ ਨਾਲ ਚੱਲ ਤੇ ਦੇਖ ਆਈਏ ਆਪਾਂ।
ਉਹ ਮਨ ਤਾਂ ਤੇਰਾ ਬਣਿਆ ਵਾ, ਅਸੀਂ ਤੈਨੂੰ ਉਹੀ ਕਹਿੰਦੇ ਵੀ ਉਧਰ ਚਾਚਾ ਕਹਿੰਦੇ ਨੇ ਟਰਾਲਾ ਬਣਾ ਲੈ।
ਆਹ
ਹਾਂ ਟਰਾਲੇ ਨੂੰ ਕਹਿੰਦਾ ਆ ਧਾਨਾਂ ਦਾ ਸੀਜ਼ਨ ਆ ਗਿਆ ਉੱਪਰ।
ਅੱਛਾ, ਹਾਂ, ਉਹ ਵੀ ਕਹਿੰਦਾ ਟਰਾਲੇ ਨੂੰ।
ਉਹ ਟਰਾਲਾ ਆ ਮਾੜਾ ਜਿਹੜਾ ਮੇਰੇ ਕੋਲ ਖੜਾ ਹੋਣਾ।
ਐਦੀ ਧੜਾ ਵੀ ਡੇਢ ਸੌ ਵਾਲਾ ਕਰਾਤਾ, ਐਦੀ ਗੰਨੇ ਦਾ ਧੜਾ ਵੀ ਡੇਢ ਸੌ ਵਾਲਾ ਕਰਾਤਾ।
ਹੈਂ ਹਾਂ ਉਹ ਗੱਡੀ ਨਾਲ ਥੋੜ੍ਹਾ ਜਾਣਾ, ਟਰਾਲੇ ਨਾਲ ਜਾਣਾ।
ਟਰਾਲੇ ਨੇ ਜਾਣਾ ਉਹ।
ਸਮਝਿਆ? ਉਹ ਗੱਡੀ ਦੂਈ ਹੈਗੀ ਆ, ਜੇ ਗੱਡੀ ਬੜੀ ਹੈਗੀ ਆ, ਨੋਵਾ ਹੈਗੀ ਆ,
ਉਹ ਬਾਈ ਯਾਰ
ਹਾਂ,
ਠੀਕ ਹੈ ਨਾ, ਇਹਦੇ ਟਾਇਰ ਪੈ ਗਏ, ਇੱਥੇ ਹੀ ਕੰਮ ਸਾਰਨੇ ਵਾਲਾ ਹੁੰਦਾ, ਬਾਕੀ ਕੰਮ ਸਾਰਨੇ ਵਾਲਾ ਮੈਂ ਕਹਿੰਦਾ ਵੀ ਗੱਡੀ ਖੜੀ ਦੀ ਇਹਦੇ ਨੇੜੇ ਨਹੀਂ ਤਾਂ ਕੋਈ ਜਾਂਦਾ।
ਹਾਂ
ਮੈਂ ਕਹਿੰਦਾ ਵੀ ਇੰਨੀਆਂ ਭਿੰਡਾਂ ਦੇ ਇਹਦੇ ਵਿੱਚ ਅੰਤ ਨਹੀਂ ਦੀ
ਹਾਂ,
ਹਾਂ, ਪਿੰਡਾਂ ਦਾ ਘਰ ਤਾਂ ਹਾਂ
ਹੈਗੇ ਤੇ ਨਾ। ਲੈ ਉਹੀ ਗੱਡੀ ਅਸੀਂ ਚੱਲਦੀ ਦੇਖੀ, ਮੈਂ ਕਹਿੰਦਾ ਛੇ ਮਹੀਨੇ ਇਹਦੇ ਜਿੰਨਾ ਕੰਮ ਨਹੀਂ ਦਿੱਤਾ ਹੋਣਾ ਕਿਸੇ ਨੇ ਜਿੰਨਾ ਦਿੱਤਾ।
ਅਰ ਭੰਡਾਂ ਨੇ ਝਾਂਡੀ ਵਿੱਚੇ
ਛੇ ਮਹੀਨੇ ਨਾ,
ਭਿੰਡਾਂ
ਲਈ ਆ।
ਦੋ ਦੋ
ਨਾਲ ਵੀ ਝਾੜੀ ਲੈ ਲਈ, ਸਭ ਖਤਮ ਹੋ ਗਏ ਵਿੱਚ।
ਹਾਂ।
ਦੋ ਸਾਲ ਚਲਾਈ ਫਿਰ ਐਨ ਕੱਢ ਕੇ।
ਹਾਂ
ਪਹਿਲਾਂ ਗਈ ਗਏ ਪਿੰਡਾਂ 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 ਜੀ ਫਿਰ
ਅੱਛਾ, ਹੁਣ ਵੀ ਚੱਲ ਪੈਣਾ ਉਹਨੇ, ਟਾਇਰ ਪੈ ਗਏ ਜਿੱਦਣ, ਉਹਦੇ ਵੀ ਪੈਸਾ ਰੁਪਈਆ ਨਹੀਂ ਲੱਗਣਾ ਕੋਈ
ਹਾਂ
ਉਹ ਮੈਨੂੰ ਆਉਂਦੇ ਜਾਂਦੇ ਨੂੰ ਪਤਾ ਕਿਆ ਦਿਖੀ ਜਾਂਦਾ,
ਬਹੁਤਾ।
ਹੂੰ।
ਮਾਂ ਹੋਰ ਜੇ ਟਾਇਰ ਬੋਦੇ ਜੇ ਹੋ ਗਏ ਫਲਾਣਾ ਢਿਮਕਾ।
ਉਹ ਫਿਰ ਟਾਇਰਾਂ ਦਾ ਕਿੰਨਾ ਖਰਚਾ ਯਾਰ, ਦੇ ਨਵੀਂ ਗੱਡੀ ਦਾ ਖਰਚਾ ਦੇਖ ਕਿੰਨਾ, ਸਮਝਿਆ?
ਹੂੰ
ਜੇ ਚੱਲਦੀ ਵੀ ਲੈ ਤਾਂ ਵੀ ਚਾਰ ਲੱਖ ਸਾਢੇ ਚਾਰ ਲੱਖ ਦੇ ਘੱਟ ਨਹੀਂ ਆਉਣੀ ਹੈਗੀ।
ਉਹ ਨਹੀਂ ਯਾਰ, ਦੋ ਲੱਖ ਵਾਲੀ ਠੀਕ ਯਾਰ, ਸੋਹਣੀ ਯਾਰ।
ਸਮਝਿਆ? ਉਹ ਦੋ ਲੱਖ ਵਾਲੀ ਦੇ ਤੈਨੂੰ ਟਾਇਰੇ ਪਾਉਣੇ ਪੈਣੇ ਆ, ਤੈਨੂੰ ਵੀ ਦੱਸਤਾ ਜਾਂਦੀ ਨੂੰ, ਸਮਝਿਆ?
ਉਹਦੇ ਵੀ ਟਾਇਰ ਤਾਂ ਤੈਨੂੰ ਪਾਉਣੇ ਹੀ ਪੈਣੇ ਆ
ਹਾਂ, ਜਿਹੜੀ ਦੋ ਲੱਖ ਦੀ ਮਿਲੂ ਉਹਦੇ ਟਾਇਰੇ ਪੈਣੇ ਆ।
ਯਾਰ। ਹੁਣ ਤਾਂ ਭਾਨੀ ਲੱਗ ਗਿਆ ਮੰਨ ਬਾਈ ਯਾਰ ਤੂੰ।
ਹਾਂ, ਭਾਨੀ ਵਾਲਾ ਤੂੰ ਕਾਹਨੂੰ ਖਰਚਾ ਕਰਦਾ?
ਹਾਂ,
ਤੈਨੂੰ ਆਏ ਹੋਵੇ ਗੱਡੀਆਂ ਸਸਤੀਆਂ ਹੋ ਗਈ, ਲੋਹਾ ਸਸਤਾ ਹੋ, ਜੀ ਐਸ ਟੀ ਘਟ ਗਈ ਹੈ।
ਉਹ ਪੁਰਾਣੀਆਂ ਦੀ ਥੋੜੋ ਘਟੀ ਐ।
ਉਹ ਫਿਰ ਸਾਡੀ ਵੀ ਤਾਂ ਪੁਰਾਣੀ ਹੈ, ਵੀ ਤਾਂ ਮਹਿੰਗੀ ਜਾਊਗੀ।
ਹਾਂ
ਇਹਨੂੰ ਵੇਚ ਪਹਿਲਾਂ, ਫਿਰ ਨਵੀਂ ਲੈ ਲਈ ਜੇਕਰ ਲੈਣੀ ਹੈ। ਜੇ ਇਹ ਵੇਚਣੀ ਨਹੀਂ ਤਾਂ ਇਹਦੇ ਟਾਇਰ ਪਵਾ ਦੇ, ਉਹ ਉਧਰ ਪੋਲਟਰੀ ਫਾਰਮ ਸ਼ੁਰੂ ਕਰ, ਟਰਾਲਾ ਲਿਆ, ਇਹੋ ਜਿਹੇ ਕੰਮ ਦਿਖਾ ਮਾੜੇ ਜਿਹੇ ਵੀ। ਹਾਂ, ਤੈਨੂੰ ਮੈਂ ਦੱਸਿਆ ਦੋ ਲਾਓ ਲੈ ਉੱਥੇ ਤੇ ਗੱਡੀ ਨਵੀਂ ਆ ਜਾਣੀ, ਸਮਝਿਆ? ਚੱਲ ਚੱਲੀਏ।
ਕਿਤੇ ਨੂੰ ਕਿੱਥੇ ਨਹੀਂ ਜਾਣਾ, ਚਾਚੇ ਦੀ ਗੱਡੀ ਦੇਖਣ।
ਉਹ ਟਾਇਰਾਂ ਵਾਲੀ ਦੁਕਾਨ ਆ ਤਾਂ ਰੋਪੜ ਦਾ ਇਹ।
ਗੱਡੀ ਦੀ ਗੱਲ ਕਰ ਤੂੰ, ਗੱਡੀ ਦੇਖਣ ਚੱਲਦੇ ਆ ਜਾਂ
ਗੱਡੀ ਨਹੀਂ, ਗੱਡੀ ਦਾ ਕਿਆ ਮਤਲਬ
ਬੰਦਾ ਹੋਰ ਫੋਨ ਕਰਨਾ ਪੈਣਾ ਕਿਸੇ ਨੂੰ। ਪਿੰਦਰ ਦੀ ਦੁਕਾਨਦਾਰੀ ਹੈ, ਮੈਂ ਕਿਸੇ ਹੋਰ ਬੰਦੇ ਨੂੰ ਕਰਦਾ ਫੋਨ ਫਿਰ।
ਹੈ?
ਹੁਣ ਤੂੰ ਤੂੰ ਤਾਂ ਹੁਣ ਉਹ ਲੱਗ ਗਿਆ ਕਰਨ।
ਆ ਇੱਥੇ ਖੜਾ ਦੇ ਲਿਆ ਕੇ, ਉਹਦੇ 'ਚ ਭਿੰਡਾਂ ਲੱਗਣੀਆਂ ਫਿਰ। ਕਹਿੰਦਾ ਮੈਂ ਜਿਹੜਾ ਮੋਟਰਸਾਈਕਲ ਮੇਰੇ ਕੋਲ ਪਲੈਟੀਨਾ ਹੈ, ਰਿਸ਼ਤੇਦਾਰ ਬਾਹਰੋਂ ਚਲੇ ਗਏ, ਉਹਨਾਂ ਨੇ ਆਪਣੇ ਵਾਲਾ ਖੜਾ ਦਿੱਤਾ, ਕਹਿੰਦੇ ਵੀ ਸਾਡੇ ਵਾਲਾ ਵੀ ਚਲਾਇਆ ਚੱਲੀ।
ਹਾਂ,
ਇੱਕੇ ਚੱਲਣਾ ਯਾਰ, ਹੁਣ ਦੋ ਕਿਹੜੇ ਚੱਲਣੇ, ਕਿਹੜਾ ਬਦਲ ਬਦਲ ਕੇ ਚੱਕੀ ਜਾਵੇ। ਮੇਰੇ ਵਾਲਾ ਖੜ ਕੇ ਤਿੰਨ ਮਹੀਨੇ ਉਹ ਹੋਰ ਤਰ੍ਹਾਂ ਲੱਗ ਗਿਆ ਕਰਨ ਹੋਗੇ ਲੈਣ, ਫਿਰ ਉਹਨਾਂ ਵਾਲਾ ਹੀ ਖੜਾਇਆ, ਉਹ ਫਿਰ ਹੋਰ ਰਿਸ਼ਤੇਦਾਰ ਨੂੰ ਦੇ ਗਿਆ ਜਿਹੜੇ ਬੈਂਕ 'ਚ ਜਾਂਦੇ ਨੇ, ਮੰਨ ਲਾ ਤੁਸੀਂ ਚਲਾਓ ਭਾਈ ਨੂੰ, ਚੱਲ ਉਹਨਾਂ ਕੋਲ ਬਣਿਆ ਮੜਿਆ।
ਠੀਕ ਹੈ ਗੱਲ ਇਹ ਵੀ ਯਾਰ।
ਫਿਰ ਉਹ ਨਵੇਂ ਮਾਡਲ ਹੈ ਤੇਰੇ ਕੰਪਿਊਟਰ ਪਰ ਸਿਮਰ ਜਿਆ ਮਿਸਤਰੀ ਕੋਈ ਸਵਾਰ ਨਾ, ਉਹ ਜਦ ਲਿਆ ਕੇ ਘਰਾਂ ਮੈਂ ਖੜਾ ਦੇਣਾ, ਉਹ ਟੈਂਕੀ ਵਿੱਚ ਈ ਘਰ ਦੇ ਕਹਿੰਦੇ ਤਾਂ ਮਾੜਾ ਹੁੰਦਾ, ਰੋਂਦਾ ਕਹਿੰਦੇ ਬਾਅਦ ਚ ਆਵਾਜ਼ ਕੱਢਦਾ, ਉਹ ਆਵਾਜ਼ ਕਰਦਾ ਤਾ ਨਾ।
ਆਵਾਜ਼ ਕਰਦਾ ਤਾ। ਹਾਂ, ਟੂੰ।
ਇਹਦੀ ਵੀ ਆ, ਮੇਰੇ ਵਾਲਾ ਵੀ ਮੋਟਰਸਾਈਕਲ ਆਵਾਜ਼ ਕਰਦਾ,
ਹਾਂ, ਇਹ ਤਾਂ ਸਾਰੇ ਵਾਲੇ ਕਰਦੇ ਆ ਨਾ।
ਮਿਸਤਰੀ ਕੋਲ ਮੈਂ ਲੈ ਕੇ ਜਾਣਾ, ਉਹ ਕਹਿੰਦਾ ਹਵਾ ਭਰਦੀ ਹੈ ਚ। ਮੈਂ ਹਵਾ ਦਾ ਇਲਾਜ ਕਰੋ, ਗਲੀ ਕੱਢੋ ਇਹਦੇ। ਕਹਿੰਦਾ ਫਿਰ ਪੈਟਰੋਲ ਉੱਡ ਜਾਣਾ ਜੇ ਉੱਪਰ ਗਲੀ ਕੱਢਤੀ ਜੇ।
ਇਹ ਵੀ ਪੰਗਾ ਹੀ ਹੈ।
ਹਾਂ, ਮੈਂ ਇਹਨੂੰ ਛੱਡੋ। ਫਿਰ ਉਹਨਾਂ ਨੇ ਕਦੇ ਕੰਪਿਊਟਰ ਚੜਾਇਆ ਤਾਂ ਹਟਿਆ, ਉੱਥੇ ਚਲਾਉਂਦੇ। ਜਾਣੀ ਚੀਜ਼ ਉਨੀ ਕੁ ਚੱਲਦੀ, ਜੇ ਹੁਣ ਆਪਾਂ ਇੱਥੇ ਗੱਡੀਆਂ ਤਿੰਨ ਖੜਾ ਲਏ ਫਿਰ ਗੱਲ ਨਹੀਂ ਬਣਨੀ ਹੈਗੀ।
ਹਾਂ, ਉਹੀ ਗੱਲ ਆ।
ਜਾਣੀ ਹੁਣ ਤੇਰਾ ਕਹਿਣ ਦਾ ਭਾਵ ਜਾਂ ਇਹਨੂੰ ਵੇਚ ਕੇ ਵੇਚਾਂ ਪਹਿਲਾਂ ਜਾਂ ਫਿਰ ਇਹਨੂੰ ਹੀ ਤਿਆਰ ਕਰਵਾ ਦੇਵਾਂ, ਤੇਰਾ ਕਹਿਣ ਦਾ ਮਤਲਬ ਇਹ ਹੈ।
ਹਾਂ, ਵੀ ਇਹਨੂੰ ਮੈਂ ਤਾਂ ਕਹਿੰਦਾ ਵੀ ਇਹਨੂੰ ਤਿਆਰ ਕਰਾ ਦੇ, ਇਹ ਪਰ ਖਰਚਾ ਘੱਟ ਆਉਣਾ, ਹੋਰ ਕੰਮ ਬਹੁਤ ਆ, ਜ਼ਿਮੀਂਦਾਰ ਦੇ ਕੰਮ ਨਿਬੜਦੇ ਹੁੰਦੇ ਵੀ ਉਹ ਤਿਆਰ ਕਰ, ਉਹਨੂੰ ਵੀ ਟਾਈਮ ਖਾਸਾ ਹੋ ਗਿਆ।
ਹਾਂ
ਉੱਥੇ ਵੀ ਅਸੀਂ ਦੇਖੇ ਕੁਛ ਮਾੜਾ ਮੋਟਾ, ਅਸੀਂ ਵੀ ਬੈਠ ਕੇ ਕਿਹਾ ਉਹਨੇ ਵੀ ਲਾਜ ਨੂੰ ਪੱਟੀ ਜੇ ਮੈਂ ਦੇਖੀ ਨੂੰ ਪੱਟੀ ਕਰਨਾ ਮੂਹਰੇ ਵੀ ਤਿਆਰੀ ਜੀ ਹੋਣ ਲੱਗੀ ਹੈ, ਤਿਆਰੀ ਜੀ ਹੋਣ ਲੱਗੀ ਹੈ।
ਹਾਂ, ਤੇ ਹੋਣ ਲੱਗੀ ਉਹ ਵੀ ਉਹ ਵੀ ਤੁਰ ਤੁਰਦਾ ਤੁਰਦਾ ਰੁਕ ਜਾਂਦਾ ਕੰਮ,
ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਮੈਂ ਕਿਸੇ ਨੂੰ ਮੰਨ ਲਓ ਵੀ ਤਿਆਰੀ ਹੋਣ ਲੱਗੀ, ਨੂੰ ਪੱਟ ਹੋ ਗਈ, ਉਹ ਖੜਾ ਹੁਣ ਦੱਸ ਕਿਆ ਕਰੇ।
ਫਿਰ ਉਹ ਫੇਰ ਖੜ ਗਿਆ ਕੰਮ।
ਹਾਂ
ਉਹ ਦੀਵਾਲੀ ਆ ਗਈ ਮੂਰੇ, ਦੀਵਾਲੀ ਆਉਂਦੀ ਆ ਮੂਰੇ।
ਹੈਂ, ਲੈ ਦੀਵਾਲੀ ਨੂੰ ਤਾਂ ਮਹਿੰਗੇ ਵੇਚਣੇ ਥੋੜੇ।
ਉਹ ਯਾਰ ਦੇਖ ਅੰਦਰ ਗੱਲ ਕੁਛ ਨਹੀਂ, ਸਰਦਾ ਤਾਂ ਹੈਗਾ ਹੀ ਤਾਂ।
ਹਾਂ,
ਹੁਣ ਵਿੱਕੀ ਆ, ਸੱਤ ਅੱਠ ਦਿਨ ਹੋ ਗਏ ਉੱਧਰ ਗਏ ਨੂੰ, ਗੱਡੀ ਦੀ ਇੱਥੇ ਲੋੜ ਮੈਨੂੰ ਰਹਿੰਦੀ ਹੈ ਕਈ ਵਾਰ, ਕੋਈ ਪਾਰਟੀ ਦਾ ਕੰਮ ਹੁੰਦਾ, ਕਈ ਵਾਰ ਕੁਛ ਹੁੰਦਾ, ਫਿਰ ਮੈਂ ਆਲੇ ਦੁਆਲੇ ਝਾਕੀ ਜਾਂਦਾ। ਮੇਰਾ ਹੁਣ ਮੂਡ ਇੰਨਾ ਬਣ ਗਿਆ ਤਾਂ ਦੋ ਤਿੰਨ ਦਿਨ ਤੇ ਵੀ ਚੱਕ ਦੇਣੇ ਫੱਟੇ, ਮੈਂ ਫੋਟੋ ਫੋਟੋ
ਮੂੜ ਯਾਰ ਕਿੰਨੀ ਗੱਲ ਹੈ, ਚੱਲ ਤੈਨੂੰ ਟਾਇਰ ਦਵਾ ਕੇ ਲਿਆਵਾਂ ਪਹਿਲਾਂ, ਉਹਦੇ ਉੱਥੇ ਹੀ ਗੱਲ ਕਰਿਆ, ਉਹਨੂੰ ਕੱਲ ਨੂੰ ਖੜਾ ਦੂੰ, ਤੈਨੂੰ ਪਰਸੋਂ ਗੱਡੀ ਦੇ ਦੇਣੀ ਹੈ, ਪਛਾਣ ਨਹੀਂ ਹੋਣੀ, ਤੈਂ ਕਹਿਣਾ ਨਵੀਂ ਲਿਆਂਦੀ ਹੈ। ਜ਼ਿਆਦਾ ਕਹਿੰਦਾ ਸਟਿੱਕਰ ਸਵਿਫਟ ਤੇ ਲਵਾ ਦਿੰਦੇ, ਪਰ ਉਹ ਦੱਸ ਹੋਰ ਗਿਆ
ਲੈ ਤੇਰੀ ਲਾ ਦੇ ਯਾਰ।
ਸਵਿਫਟ ਵਾਲੇ ਸਟਿੱਕਰ ਲਵਾ ਦੇ, ਗੱਲ ਵੀ ਠੀਕ ਹੈ।
ਹਾਂ, ਹੁਣ ਤਾਂ ਯਾਰ ਕਿਆ ਨਹੀਂ ਬਣਦਾ ਅੱਜ ਦੇ ਜ਼ਮਾਨੇ 'ਚ, ਜਿਹੜਾ ਕੋਈ ਮਰਜ਼ੀ ਬਣਾ ਦੇ,
ਸਭ ਕੁਝ ਬਣਦਾ।
ਸਾਰਾ ਕੁਝ ਬਣਦਾ। ਮਾੜਾ ਜਿਹਾ ਦੇਖ ਵੀ ਕਿੰਨੇ ਪੈਸੇ ਲਾਉਣੇ ਆ, ਜੇ ਤੂੰ ਦੋ ਢਾਈ ਵਾਲੀ ਮੰਗਦਾ, ਉਹਦੇ ਵੀ ਟਾਇਰੇ ਪੈਣੇ ਆ, ਉਹਨੇ ਵੀ ਕੰਮ ਮੰਗਣਾ, ਇੰਨੀ ਸਸਤੀ ਨਹੀਂ ਮਿਲਦੀ, ਫਿਰ ਮਾਡਲ ਵੀ ਡਾਊਨ ਮਿਲੂਗਾ।
ਹਾਂ,
ਜੇ ਹੁਣ ਲੈਣੀ ਆ ਫਿਰ ਹੈਂ
ਦਸ ਦਸੇ ਦਸ ਦਸੇ ਮਾਡਲ ਕਹਿੰਦੇ ਤੇ ਉਹ, ਇਹ ਵੀ ਦਸੇ ਮਾਡਲ ਹੈ ਮੇਰੇ ਲਈ।
ਆਹੋ ਵੀ ਦਸੇ ਆ ਫਿਰ ਦਸ, ਉਹ ਵੀ ਉਹ ਵੀ ਪਾਸਿੰਗ ਉੱਪਰ ਵੀ ਗਈ ਵੀ ਹੈ।
ਫਿਰ ਉਹੀ ਕੰਮ ਹੋ ਗਿਆ ਵੀ ਉਹੀ ਦਿੱਤੀ ਉਹੀ ਲਿਆਂਦੀ।
ਹਾਂ, ਉਹੀ ਕਹਿੰਦੇ ਨੇ ਹੁੰਦੇ ਵੀ ਮੱਝ ਮੱਝ ਵੇਚੀ ਘੋੜੀ ਲਈ, ਦੁੱਧ ਪੀਣੋਗੇ ਲੱਦ ਚੱਕਣੀ ਪਈ, ਉਹ ਕੰਮ ਹੋ ਜਾਣਾ, ਸਮਝਿਆ?
ਹਾਂ, ਇਹਦੀ ਇਹਦੀ ਵੀ ਇਹਦੀ ਵੀ ਪਾਸਿੰਗ ਕਰਾਉਣੀ ਪੈਣੀ ਹੈ, ਦਸ ਹਜ਼ਾਰ ਇਹਦਾ ਪਾਸਿੰਗ ਦਾ। ਇਹ ਵੀ ਗੱਲ ਹੈ।
ਹਾਂ, ਉਹ ਜੇ ਤਾਂ ਇਹਦੇ ਦਸ ਹਜ਼ਾਰ ਦੇ ਟਾਇਰ ਪੈ ਗਏ, ਵੀਹ ਬੱਤੀ ਉੱਪਰ ਲੱਗ ਗਏ ਤਾਂ ਤੀਹ ਲੱਗ ਗਿਆ ਉੱਪਰ।
ਹਾਂ
ਜੇ ਵੇਚਣੀ ਪੈ ਗਈ ਵਿਕੂਗੀ ਵੀ, ਜਾਂ ਪਹਿਲੀ ਸੈਲਫ ਸਟਾਰਟ ਹੋਣਾ ਇਹਦਾ, ਤੁਰਨਾ ਗੱਡੀ ਨੇ ਦੇਖਣਾ ਉਹਦੇ ਵੀ ਹਾਂ ਹੈ ਗੱਡੀ ਕੋਈ ਲੱਗਿਆ ਵਾ, ਸਮਝਿਆ? ਹੁਣ ਤੈਨੂੰ ਮੈਂ ਗੱਡੀ ਦੀ ਸਟੋਰੀ ਤੇ ਦੱਸਦਾ, ਲੰਬੀ ਬਹੁਤ ਚੱਲੀ ਜਾਣੀ ਆ, ਉਹ ਫਿਰ ਵੀਡੀਓ ਘੰਟੇ ਦੀ ਬਣਨੀ ਹੈ। ਜਿਹੜੀ ਗੱਡੀ ਦਾ ਇੱਕ ਵਾਰ ਉਹ ਰੌਲਾ ਪਿਆ ਤਾਂ ਵੀ ਗੱਡੀ ਵਿਕਦੀ ਐ, ਆਲਟੋ ਦਿਖਾਉਂਦਾ, ਪਤਾ ਨਹੀਂ ਕੌਣ ਦਿਖਾਉਂਦਾ ਇੱਥੇ, ਆਪਾਂ ਕਹਿੰਦੇ ਚੌਂਤੇ ਵੇਚਦਾ, ਫਿਰ ਮੈਂ ਕਹਿੰਦਾ ਮੋਹਣਾ ਵੇਚਦਾ,
ਹਾਂ, ਸ਼ਾਇਦ ਹਾਂ ਹਾਂ ਉਹੀ ਦੀ ਗੱਲ ਆ।
ਉਹਦੇ ਗੱਲ ਉਹ ਗੱਡੀ ਚਾਰ ਜਗ੍ਹਾ ਵਿਕ ਲਈ, ਕਪੂਰਥਲੇ ਵੀ ਚਲੀ ਗਈ।
ਹਾਂ
ਉਹਨਾਂ ਨੇ ਥੱਲੇ ਤੇ ਵੀ ਸਵਾਤੀ ਗੱਡੀ ਦਾ ਸਾਰਾ ਕੰਮ ਕਰਦੇ, ਏਸੀ ਵੀ ਲਵਾਤਾ ਵੀ ਚੱਲਦੀ ਕਰਤੀ।
ਹਾਂ,
ਉਹ ਕਹਿੰਦਾ ਯਾਰ ਗੱਡੀ ਦਾ ਉਹ ਥੱਲੇ ਦਿਖਾਈ, ਕਹਿੰਦਾ ਟੁੱਟੀ ਵੀ ਆ ਤਾਂ ਤੇਰੀ ਬਹੁਤ ਆਇਆ ਕਰਕੇ ਆਏ। ਉਹ ਕਹਿੰਦਾ ਬਾਈ ਅਸੀਂ ਤਾਂ ਇਹਦੇ ਉੱਪਰ ਤੀਹ ਹਜ਼ਾਰ ਰੁਪਇਆ ਲਾਤਾ ਉਹਨੇ।
ਓਹੋ,
ਉਹ ਕਹਿੰਦਾ ਮੇਰੀ ਬਾਈ ਘਰਾਂ ਖੜਾ ਜੋ ਥੋੜਾ ਤੀਹ ਹਜ਼ਾਰ ਦਊਂਗਾ ਦਊਂਗਾ ਕਿਸ਼ਤਾਂ 'ਚ ਕਹਿੰਦਾ
ਅੱਛਾ, ਮੁੜੇ ਆਈ ਸੀ ਫਿਰ।
ਗੱਡੀ ਮੋੜ ਕੇ ਹੈ ਉਹਨੂੰ ਕਿਸ਼ਤਾਂ 'ਚ ਪੈਸੇ ਦੇਣ ਲੱਗ ਗਿਆ।
ਅੱਛਾ।
ਕਹਿੰਦਾ ਉਹਦੇ ਬਾਅਦ ਡੀਲਰ ਨੇ ਫੇਰ ਫੋਨ ਕਰਿਆ ਵੀ ਲਿਆ ਮੈਂ ਤੇਰੀ ਬਕਾਵਾਂ ਇੱਥੇ।
ਹਾਂ
ਕਹਿੰਦਾ ਫੇਰ ਲੈ ਗਿਆ ਰੋਪੜ, ਉਹਨਾਂ ਗਾਹਾਂ ਬਕਾਤੀ।
ਹਾਂ
ਉਹੀ ਕੰਮ ਕਹਿੰਦਾ ਫੇਰ ਗਾਹਾਂ ਹੋਇਆ, ਦਸ ਹਜ਼ਾਰ ਰੁਪਇਆ ਉਹਨਾਂ ਨੇ ਲਾਇਆ ਉੱਪਰ ਉਹਦੇ, ਪਤਾ ਨਹੀਂ ਉਹਦਾ ਖਾਸਾ ਕੰਮ ਦੱਸਦਾ। ਕਹਿੰਦਾ ਆ ਕੋਈ ਕੰਮ ਕਰਾਇਆ ਬਾਈ, ਕਹਿੰਦਾ ਜਦ ਥੱਲੇ ਵਾਲੇ ਸਿਸਟਮ ਹੋ ਗਿਆ, ਕਹਿੰਦਾ ਉਹ ਕਹਿੰਦਾ ਤੇਰੇ ਥੱਲੇ ਤੇ ਚਾਸੀ ਗਾਲੀ ਪਈ ਹੈ, ਟੁੱਟ ਗਈ, ਖਤਮ ਹੈ।
ਹਾਂ ਹਾਂ ਹਾਂ,
ਕਹਿੰਦਾ ਉਹਨਾਂ ਦਾ ਫੋਨ ਆ ਗਿਆ, ਕਹਿੰਦਾ ਹੋ ਗਿਆ ਮੈਨੂੰ ਤਾਂ ਅਟੈਕ ਹੋ ਜਾਣਾ ਬੰਦਾ ਕਹੇ ਵੀ ਆਹ ਕੰਮ ਹੋ ਗਿਆ। ਕਹਿੰਦਾ ਮੈਂ ਕਿਹਾ ਹੋਰ ਨਾ ਮੇਰੇ ਗਲ ਪੈ ਜੀ, ਮੇਰੀ ਘਰਾਂ ਖੜਾ ਜੇ ਦਸ ਹਜ਼ਾਰ ਆ ਤੈਨੂੰ ਦਊ ਕਿਸ਼ਤਾਂ 'ਚ।
ਦਊਗੇ ਤਾਂ। ਅੱਛਾ ਅੱਛਾ,
ਕਹਿੰਦਾ ਤੈਂ ਬੰਨਣਾ ਗੌਰ, ਕਹਿੰਦਾ ਸੱਤਰ ਹਜ਼ਾਰ ਰੁਪਇਆ ਮੇਰੇ ਉੱਪਰ ਲੱਗ ਗਿਆ, ਗੱਡੀ ਘਰਾਂ ਖੜੀ ਆ। ਕਹਿੰਦਾ ਹਲੇ ਉਹਨਾਂ ਦੇ ਕਹਿੰਦਾ ਮੈਂ ਕਿਸ਼ਤਾਂ ਦਿੰਦਾ, ਉਹ ਫੇਰ ਨਹੀਂ ਵੀ ਕੀ ਕਹਿੰਦਾ। ਕਹਿੰਦਾ ਬਾਈ ਇੱਕੜ ਕੋਈ ਕਰ ਲੂ ਮਹਾਰਾਜ ਤੂੰ ਚੰਗਾ ਭਲਾ ਬੰਦਾ।
ਇਹ ਬਾਈ ਤੂੰ ਚੰਗਾ ਹੈ ਤਾਂ ਕਰਕੇ ਗੱਲ ਵੀ ਠੀਕ ਹੈ ਨਾ ਦੱਸ।
ਕਹਿੰਦਾ ਇਹੋ ਜਿਹੇ ਹਾਲ ਹੋਏ ਪਿਆ, ਸਮਝਿਆ?
ਓ ਰੱਬਾ।
ਤਾਂ ਹੀ ਮੈਂ ਤੈਨੂੰ ਕਹਿੰਦਾ ਆਦਾ ਆਪਣੀ ਗੱਡੀ ਦੇਖੀ ਵੀ ਥੱਲੇ ਗਲੀ ਵੀ ਤਾਂ ਨਹੀਂ ਕਿਤੇ ਦੇਖੀ।
ਨਾ, ਇੱਕ ਨੰਬਰ ਚਾਂਸ ਹਾਂ,
ਫੇਰ ਇਹਦੇ ਟਾਇਰ ਪਵਾ, ਇਹਦਾ ਕੰਮ ਕਰਾ ਦੇ, ਗੱਡੀ ਨਵੀਂ ਬਣ ਜਾਣੀ ਹੈ। ਵੇਚਣੀ ਪੈ ਗਈ ਤਾਂ ਚਾਰ ਪੈਸੇ ਦੇ ਕੇ ਜਾਊਗੀ,
ਇਹ ਵੀ ਗੱਲ ਤੇਰੀ ਠੀਕ ਹੈ।
ਸਮਝਿਆ? ਜੇ ਹੁਣ ਸਾਨੂੰ ਢਾਈ ਲੱਖ ਦੀ ਮਿਲਦੀ ਹੈ, ਦਸ ਮਾਡਲ ਹੈ, ਇਹ ਵੀ ਦਸ ਮਾਡਲ ਹੈ, ਢਾਈ ਦੀ ਮਿਲੂ, ਡੇਢ ਤਾਂ ਦਊਗੀ, ਸਮਝਿਆ?
ਹੂੰ ਹੂੰ ਹੂੰ।
ਵੀ ਆਖਣਾ ਤੂੰ ਇਹਦਾ ਟਾਇਰ ਪਵਾ ਦੇ, ਉਹ ਪੈਸੇ ਹੋਰ ਪਾਸੇ ਕੰਮ ਆ ਜਾਣੇ। ਟਾਇਰ ਚੱਲਦੇ ਆ ਜਾ ਕੇ ਦੇਖ ਲੈ, ਹੁਣ ਹੈਗਾ ਟਾਈਮ। ਨਾਲੇ ਕਹਿੰਦੇ ਉਹਦੇ ਵੀ ਸਵੇਰਿਓਂ
ਨਹੀਂ, ਜੇ ਉਧਰ ਨੂੰ ਆਪਣਾ ਟਾਈਮ ਲੱਗਿਆ ਗੱਡੀ ਦੇਖ ਵੀ ਆਈਏ, ਫਿਰ ਟਾਇਰਾਂ ਪਰ ਵੀ ਆ ਜੂਗੇ, ਗੱਡੀ ਦੇਖਣ ਨੂੰ ਤਾਂ ਕਹਿੰਦੇ ਉਹ ਨਹੀਂ ਮੰਨਣਾ ਹੈਗਾ। ਨਹੀਂ, ਉਹ ਲਾਗੂ ਨਹੀਂ ਹੈਗਾ ਮੇਰਾ।
ਗੱਡੀ ਨਹੀਂ ਲਾਗੂ ਹੈ, ਗੱਡੀ ਤਾਂ ਮੈਨੂੰ ਪਤਾ ਵੀ ਫਿਰ ਅੱਜ ਥੋੜ੍ਹਾ ਨਹੀਂ ਛੇਤੀ ਦੇਖ ਹੋਣੀ ਹੈ ਗੱਡੀ ਤਾਂ, ਅਗਲਾ ਦੇ ਗੇੜਾ ਲੈ ਗੇੜਾ, ਉਹ ਮੈਸੀ ਟਰੈਕਟਰ ਵਾਲਾ ਕੰਮ ਹੋਣਾ ਹੋਵੇ ਵੀ ਫੇਰ ਟਾਈਮ ਲੱਗ ਜਾਣਾ।
ਹਾਂ,
ਟਾਇਰ ਤੈਨੂੰ ਦਵਾ ਲਿਆਉਂਦਾ ਚੱਲ।
ਫਿਰ ਟਾਇਰ ਲੈਣ ਕਿਆ ਕਰ?
ਉਹ ਤੂੰ ਟਾਇਰ ਲਿਆ, ਟਾਇਰ ਲਿਆ, ਕਿੰਨਾ ਕੁ ਉੱਪਰ ਜੇ ਲੱਗੇ, ਦਸ ਹਜ਼ਾਰ ਉੱਪਰ ਲੱਗਣਾ ਨਹੀਂ ਹੈਗਾ, ਲਵਾ ਕੇ ਪਾਸੇ ਕਰ। ਮੈਂ ਤੈਨੂੰ ਦੱਸਦਾ ਵੀ ਫੇਰ ਵੇਚਣੀ ਪੈ ਗਈ, ਭਾਅ ਸਿਰ ਵਿਕੂਗੀ। ਹੁਣ ਤਾਂ ਖੜੀ ਹੈ, ਹੁਣ ਤਾਂ ਅਸੀਂ ਸਟਾਰਟ ਕਰਕੇ ਵੀ ਦਿਖਾ ਸਕਦੇ ਜੇ ਕਰੇ, ਸਮਝ?
ਹਾਂ, ਨਹੀਂ ਵੀ ਕਰ ਸਕਦੇ, ਨਹੀਂ ਕਰਦਾ, ਇਹਦਾ ਕੱਲ੍ਹ ਨੂੰ ਕਰੂੰਗਾ ਸਟਾਰਟ। ਚੱਲ ਇਹਨੂੰ
ਹਾਂ, ਜੇ ਸਟਾਰਟ ਕਰਕੇ ਅਸੀਂ ਦਿਖਾਈ, ਸਾਡਾ ਹੋਰ ਮੁੱਲ ਘਟਣਾ, ਵਧਣਾ ਨਹੀਂ ਹੈਗਾ, ਕੰਮ ਉਲਟ ਘਟਣਾ ਸਟਾਰਟ ਕਰੇ ਦੇ ਵੀ।
ਘੱਟ ਉਹ ਮ, ਕੁਆੜੀਆਂ ਦਾ ਗੱਲ ਕਰੀ ਤਾਂ ਹੈ ਸੀ, ਮੈਂ ਕਹਿੰਦਾ ਚਾਲੀ ਹਜ਼ਾਰ ਰੁਪਏ ਨੂੰ ਜਦ ਮਰਜ਼ੀ ਛੱਡ ਜਾ ਕਹਿੰਦੇ। ਹਾਂ ਚੱਲ ਫਿਰ।
ਜੇ ਆਪਾਂ ਨੇ ਵੀਹ ਦੀ ਉੱਪਰ ਲਾਤਾ, ਵਿਕ ਜਾਣੀ ਗੱਡੀ, ਮਹਿੰਗੀ ਵਿਕੂਗੀ। ਟਾਇਰਾਂ ਟੂਰਾਂ ਦੀ ਦੇਖਦਾ ਹੁੰਦਾ ਅਗਲਾ ਵੀ ਹੱਥ ਪੈਰੇ 'ਚ ਫਿਰ ਜਾਂਦੀ ਗੱਡੀ, ਨਟ ਬੋਲਟ ਜਿਹੜਾ ਢਿੱਲਾ ਕੱਸ ਹੋ ਜਾਂਦਾ, ਇੰਨੇ 'ਚ ਸੈੱਟ ਆ ਜਾਣਾ।
ਹੂੰ ਹੂੰ ਹੂੰ
ਬਾਕੀ ਇੰਨੇ ਪੈਸੇ ਲਾਉਣ ਦੀ ਤਾਂ ਲੋੜ ਨਹੀਂ ਹੈਗੀ। ਉਹਨੂੰ ਪੋਲਟਰੀ ਫਾਰਮ ਕਰ ਸਟਾਰਟ, ਉਧਰ ਲਾ ਹੋਏ, ਦੇਖ ਇੱਕ ਦੋ ਲੋ ਦੇ ਕੇ ਕਿਆ ਬਣਦਾ।
ਚੱਲੀਏ। ਹੂੰ ਇੱਕ ਦੋ ਲਾਟਾਂ ਦੇ ਬਾਅਦ ਵਿੱਚ
ਹਾਂ, ਤੈਂ ਤਾਂ ਆਪੇ ਕਹਿਣਾ ਵੀ ਮੈਂ ਤਾਂ ਬਹੁਤ ਲੇਟ ਹੋ ਗਿਆ, ਕੰਮ ਪਹਿਲਾਂ ਸ਼ੁਰੂ ਕਰਨਾ ਚਾਹੀਦਾ ਤਾ।
ਇਹ ਵੀ ਗੱਲ ਤੇਰੀ ਸੋਲਾਂ ਨੇ। ਚੱਲ ਫਿਰ ਚੱਲੀਏ ਰੋਪੜ ਨੂੰ।
ਚੱਲ, ਮੈਂ ਤਾਂ ਤਿਆਰ ਆ, ਕੱਖ ਸਵੇਰ ਦੇ ਵੱਢੇ ਪਏ ਆ, ਕੱਖ ਸਵੇਰ ਦੇ ਵੱਢੇ, ਬੁਖਾਰ ਚੜ੍ਹਿਆ ਹੋਇਆ, ਟੀਕਾ ਸਵੇਰ ਦਾ ਲੱਗਿਆ ਵਾ, ਹੁਣ ਲੋਟ ਆ ਕੰਮ, ਹੁਣ ਘੁੰਮੇ ਆਉਣਾ। ਨਾਲੇ ਕਹਿੰਦਾ ਸੇਬ ਮਿਲਦੇ ਸੌ ਦੇ ਪੰਜ ਕਿੱਲੋ, ਇਸ ਟਾਈਮ ਉਹ ਲਿਆਉਂਗੇ।
ਇਹ ਵੀ ਗੱਲ ਠੀਕ ਹੈ। ਚੱਲ ਫਿਰ ਚੱਲੀਏ, ਚਲੋ ਮੋਟਰਸਾਈਕਲ ਚੱਕਦੇ।
ਹਾਂ, ਚੱਲ ਚੱਲ।
ਚਲੋ ਜੀ, ਮਿਲਦੇ ਤੁਹਾਨੂੰ ਰੋਪੜ ਚੱਲ ਗਏ ਅਸੀਂ। ਲਓ ਜੀ, ਟਾਇਰ ਹੈ ਜਿਹੜੇ ਉਹ ਫਿਰ ਦੋ ਲਿਆਉਂਦੇ ਦੋ। ਰਾਜੂ ਬਾਈ ਕਹਿੰਦਾ ਵੀ ਪਿਛਲੇ ਸੋਹਣੀਆਂ ਗੁੱਡੀਆਂ ਖੜੀਆਂ ਇਹਨਾਂ ਦੀਆਂ, ਵੀ ਕਾਹਨੂੰ ਤੂੰ ਬਗੈਰ ਮਤਲਬ ਦੇ ਪੈਸੇ ਖਰਚਦਾ, ਵੀ ਇਹ ਤੇਰੇ ਚੱਲੀ ਜਾਣੇ ਆ। ਇਸੇ ਤਰ੍ਹਾਂ ਨਾਲ ਭਰਲਾ ਵੀ ਹੈਗਾ ਤੇ ਮੂਹਰਲਿਆਂ ਦੇ ਵਿੱਚ ਥੋੜ੍ਹੀ ਜਿਹੀ ਗੜਬੜ ਹੈ, ਜਿਹਦੇ ਕਰਕੇ ਚਲੋ ਉੱਥੇ ਇੱਕ ਆਹ ਟਾਇਰ ਵੀ ਠੀਕ ਹੈ, ਇਹਦੇ ਵੀ ਮਤਲਬ ਗੁੱਡੀ ਸੋਹਣੀ ਖੜੀ ਹੈ, ਪਰ ਕੱਲ ਐਂ ਵੀ ਇਹਦਾ ਆਹ ਪੰਗਾ ਪੈ ਗਿਆ। ਹੁਣ ਇਹ ਦੇਖਦੇ ਹਾਂ ਉੱਥੇ ਕਿਆ ਬਣਦਾ ਕਿ ਨਹੀਂ। ਇਹ ਨਹੀਂ, ਇਹ ਤਾਂ ਖਤਮ ਹੈ ਵੀ, ਇਹ ਵੀ ਖਤਮ ਹੀ ਹੋ ਗਿਆ।
ਇਹਦਾ ਕੋਈ ਹੱਲ ਨਹੀਂ।
ਪਰਲਾ ਤਾਂ ਖਤਮ ਹੈਗਾ ਹੀ ਹੈਗਾ ਤਾਂ। ਤੇ ਹੁਣ ਇਹਦੇ ਵਿੱਚ ਪਵਾ ਦਾਂਗੇ ਇੱਧਰ ਆ। ਮੇਰੇ ਚਲੋ ਮੇਰੇ ਸ਼ੁਭੂ, ਮੇਰੇ ਪੁੱਤ, ਮੇਰੇ ਪੁੱਤ ਵੀ ਆ ਗਿਆ। ਹਮ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮਿਲੋ ਵਿੱਕੀ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਪਰਮਾਤਮਾ ਰੱਖੇ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ। ਆਹ ਟਾਇਰ ਤਾਂ ਮੈਂ ਹੁਣ ਦੇਖਿਆ, ਮੈਂ ਤਾਂ ਇਹਦਾ ਟਾਇਰ ਚੱਕਿਆ ਵਾ ਦਸ ਮਿੰਟ ਚ।
ਹਾਂ, ਆ ਦੇਖੋ ਜੀ, ਇਹ ਜੈਕ ਬਣਾਇਆ ਜੀ ਇਹ ਨਵੇਂ ਤਰੀਕੇ ਦਾ। ਇਹਦੇ ਵਿੱਚ ਪੰਗਾ ਪੈ ਗਿਆ ਜੀ। ਆ ਲਾਈਟ ਪਿੱਛੇ ਵੀ ਇੱਕ ਵਾਰ ਸਵਾਰੀ ਸੀ, ਇਹ ਗਿਰ ਗਈ ਸੀਗੀ ਵਿੱਚ। ਤੇ ਹੁਣ ਦੇਖਦੇ ਆਂ, ਇੱਧਰਲੀ ਤਾਂ ਠੀਕ ਆ, ਮੈਨੂੰ ਕਰਦੀ ਆ ਲੋਟ ਇੱਕ ਵਾਰ ਫੇਰ ਅੱਗੇ।
ਹੂੰ। ਉਹ ਕੌਣ ਆ ਗਿਆ ਓਏ? ਕੌਣ ਆ ਗਿਆ? ਦੀਦੀ ਨੂੰ ਲੈਣ ਆਇਆ।
ਹੈਂ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਕਿਆ ਹਾਲ ਆ?
ਸਤਿ ਸ਼੍ਰੀ ਅਕਾਲ ਆਂਟੀ, ਹੋਰ ਠੀਕ ਠਾਕ ਜੀ?
ਠੀਕ ਆ।
ਓਏ, ਤੈਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਚੱਲ ਵੇਖੀ ਬੜ ਵਿੱਚ ਫਿਰ ਫੜ ਦੇ ਕੇ ਚੱਲ ਨਿਬੇੜੀਏ ਕੰਮ।
ਵਾਹਿਗੁਰੂ।
ਲਾਈਟ ਜੀ ਗਿਰ ਗਈ ਦੀ ਵਿੱਚ ਨੂੰ, ਆਪੇ ਆਪ ਆਪ ਮੈਂ ਕਿਹਾ ਚੱਲ ਆਪੇ ਆਪਰੇਸ਼ਨ ਕਰ ਦਿੰਦੇ ਹਾਂ। ਚੱਲ ਤੂੰ ਆ ਗਿਆ, ਤੂੰ ਵੀ ਲੱਗ ਜਾ ਨਾਲ ਬਾਈ। ਹਾਂ, ਤੂੰ ਵੀ ਲੱਗ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਹੂੰ ਲੱਗਦਾ ਹੈ ਸੌ ਰੁਪਏ ਕੀ ਕੋਈ ਟਿਕਾਣਾ ਜਾ। ਇਹ ਨਵੀਂ ਜਗ੍ਹਾ ਲੱਗਣਗੇ ਨਟ ਹੁਣ ਮੈਨੂੰ ਲੱਗਦਾ।
ਨਟ ਵੀ ਨਵੀਂ ਜਗ੍ਹਾ ਲੱਗਣੇ ਆ।
ਹਾਂ,
ਗੱਡੀ ਘੱਟ ਉੱਚੀ ਚੱਕ ਹੋਈ, ਮੈਨੂੰ ਕੁਛ ਨਹੀਂ ਦਿਖਦਾ ਥੱਲੇ ਦਾ।
ਘੱਟ ਉੱਚੀ ਚੱਕ ਕੋਈ ਵੀ ਹੈ ਫਿਰ ਤੈਨੂੰ ਇੱਕ ਵਾਰ ਬਾਹਰ ਨਿਕਲ। ਨਹੀਂ ਫਿਰ ਠੀਕ ਤਾਂ ਇੱਧਰ ਤਾਂ ਦਿਖਦਾ ਤਾਂ।
ਚਲੋ ਲਾਈਟ ਤਾਂ ਟਿਕਾਣੇ ਪਹੁੰਚੇ ਹੁਣ।
ਹਾਂ ਠੀਕ ਆ ਬਸ।
ਪਹੁੰਚ ਗਈ।
ਬਸ ਠੀਕ ਆ, ਹਾਂਜੀ, ਇੱਥੇ ਹੀ ਆਣੀ ਆ।
ਦੇਤਾ ਨਟ ਪਾ ਕੇ ਇੱਥੇ ਕਸ ਹੁੰਦਾ ਮੇਰੇ ਨਾ, ਉਹ ਸਾਹਮਣੇ ਤਾਂ ਸਾਲਾ ਚਾਨਣਾ ਪੈਂਦਾ।
ਖੜ, ਇਹ ਜਗ੍ਹਾ ਹੁਣ ਥੋੜ੍ਹੀ ਜਿਹੀ ਹੋਰ ਹੈ, ਜਗ੍ਹਾ ਕਿਤੇ ਹੋਰ ਵਿੱਕੀ ਫੜਾਈ।
ਪੇਚ ਕੰਮ ਜੀ। ਲੱਗੇ।
ਨਹੀਂ, ਇਹ ਨਟ ਪਰਲਾ ਤਾਂ ਸ਼ਾਇਦ ਕੱਸ ਹੋ ਜਾਵੇ, ਉਰਲਾ ਹੋਰ ਪਾਸੇ ਕੱਸੂੰਗਾ ਵਿੱਕੀ।
ਇੱਧਰ ਨੂੰ ਹੱਥ ਬੰਨ ਕਰੋ ਚਾਚਾ ਜੀ, ਥੋੜੀ ਜਿਹੀ।
ਲਾਈਟ ਹਾਂ।
ਹਾਂਜੀ, ਬਸ ਇੱਥੇ ਇੱਥੇ ਚਾਹੀਦੀ ਹੈ।
ਮੈਨੂੰ ਨਾ ਸਿਰ ਥੱਲੇ ਰੱਖਣ ਨੂੰ ਰੋੜਾ ਦੇ ਯਾਰ ਕੋਈ।
ਅੱਛਾ, ਸਰਾਣਾ ਚਾਹੀਦਾ ਤੈਨੂੰ।
ਹਾਂ,
ਚੱਕੀ ਓਏ, ਉਹ ਲੈ ਕੇ ਰੋੜਾ ਲੈ ਕੇ ਆਓ, ਈਂਟ ਉਠਾ ਕੇ ਲੈ ਕੇ ਆਓ ਇੱਕ।
ਕਿਆ? ਉਹ ਪਈ ਆ, ਟਰਾਲੀ ਦੇ ਪਿੱਛੇ ਪਈ ਆ।
ਕਿਆ ਕਰਨੀ ਹੈ? ਹੈਂ, ਤੂੰ ਤਾਂ ਬੜੀ ਗੱਡੀ ਲੈ ਕੇ ਨਾਨਕਿਆਂ ਨੂੰ ਚਲੇ ਜਾਂਦੀ। ਕਿੱਥੇ ਚਲੇ ਜਾਂਦੀ ਐ? ਭਾਂਬਰੀ ਨੂੰ।
ਭਾਂਬਰੀ
ਪਤਾ ਨਹੀਂ।
ਹੈਂ?
ਕਹਿੰਦੀ, ਮੈਨੂੰ ਪਤਾ ਹੈ, ਕਹਿੰਦੀ ਇਹ ਕਹਿੰਦੀ ਇਹ ਤਾਂ ਹੁਣ ਗੱਡੀ ਕਾਹਤੋਂ ਚੱਕ ਲਈ ਉੱਪਰ ਨੂੰ?
ਹਾਂ
ਮੈਂ ਕਿਹਾ ਕਿਆ ਗੱਲ ਆ? ਮੈਂ ਖਰਾਬ ਹੋ ਗਈ। ਕਹਿੰਦੀ ਫਿਰ ਆਪਾਂ ਭਾਂਬਰੀ ਨੂੰ ਕਾਹ ਪਰ ਜਾਉਂਗੇ?
ਹਾਂ, ਉਹੀ ਗੱਲ
ਮੈਂ ਟਰੈਕਟਰ ਪਰ ਚੱਲੂਗੇ।
ਆ ਵੀ ਕੀ ਜਗ੍ਹਾ ਛੇੜਨੀ ਪੈਣੀ ਇਹ।
ਹਾਂ
ਹਾਂ,
ਹਾਂ,
ਦੋ ਪਾਸੇ ਨੂੰ
ਬਈ ਯਾਰ ਇੱਕ ਇੱਕ ਰੋੜਾ ਦੇ ਦੇ ਬਸ।
ਇਹ ਨਾ ਥੋੜ੍ਹਾ ਜਿਹਾ ਕੁ ਸਿਸਟਮ ਹੋਰ ਇੱਧਰ ਨੂੰ ਆਉਣਾ ਆਉਣਾ ਇੱਧਰ ਨੂੰ ਆਏ, ਇਹ ਇੱਥੇ ਚੱਲ, ਉਰੇ ਆ, ਆਹ ਸਹੀ ਟਿਕਾਣਾ ਇਹਦਾ ਹੁਣ। ਪਰ ਹੁਣ ਤੂੰ ਜ਼ੋਰ ਲਾਉਣਾ ਬਹੁਤ, ਇਹ ਜ਼ੋਰ ਲਾਉਣ ਵਾਲਾ ਤਾਂ ਕੰਮ ਨਹੀਂ ਹੈਗਾ।
ਉਹ ਮੈਂ ਉਹ ਜ਼ੋਰ ਤਾਂ ਲਾਉਂਦਾ ਵੀ ਇੱਧਰ ਤਾਂ ਨਾਟਕ ਆ ਹੋ ਜਵੇ, ਹਾਂ ਵੀ ਉਹਦੀ ਡਾਇਰੈਕਸ਼ਨ 'ਚ ਪਹੁੰਚ ਜਵੇ ਇਹ।
ਅੱਛਾ
ਨਹੀਂ, ਗਲਤ ਹੋ ਗਿਆ ਕੰਮ।
ਕਿ ਹਾਂ, ਦੇਖ ਦੇਖੀ ਤੇ ਕਦੀ ਵੀ ਤਰ੍ਹਾਂ ਕਾੜੀ
ਹੁਣ ਚੱਲ ਕਸ ਰਵਿੰਦਰ,
ਕਹਾਂ
ਫੜੀ। ਹਾਂ ਹਾਂ ਹਾਂ,
ਕਸੀ ਇਹਨੂੰ
ਹਟ ਪੁੱਤ ਹਟ।
ਚੋਰੀ ਧਰ ਜਾ ਪਤਾ ਪਿੱਛੇ ਨੂੰ ਹੋਣਾ ਚਾਹੀਦਾ।
ਪਿਆਰ ਨਾਲ ਕਸੀ, ਦੇਖੀ।
ਵਿੱਕੀ ਅੰਦਰ ਰੁਕਣੀ ਜਾਂਦੀ ਹੈ, ਨਾਲ ਦੱਬਣਾ ਪੈਣਾ ਤੈਨੂੰ। ਹੂੰ ਵਿੱਕੀ ਦੱਬ ਨਹੀਂ, ਉਹ ਤਾਂ ਮੁੜੀ ਜਾਂਦਾ ਪਿੱਛੇ।
ਹਾਂ,
ਹਾਂ ਚੱਲ, ਹਾਂ ਹਾਂ, ਬਣੀ ਗੱਲ ਹੁਣ, ਬਣੀ ਗੱਲ ਸ਼ਾਇਦ।
ਬਈ ਇੱਕ ਵਾਰ ਨਟ ਜੀ ਵਿੱਚ ਪੈ ਗਿਆ, ਫਿਰ ਤੈਨੇ ਆਪੇ ਖਿੱਚ ਲੈਣੀ ਇੱਧਰ ਨੂੰ।
ਹੂੰ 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 ਹੂੰ। ਪਰ ਹੈ ਨਾ ਬਹੁਤ ਟੇਢਾ ਚਲੇ ਗਿਆ ਉੱਪਰ ਨਾਟਾ ਨਾ ਜੀ, ਉਹਦਾ ਨਾ
ਉਹ ਤਾਂ ਹੋਰੇ ਪਾਸੇ ਚੱਲ ਗਿਆ।
ਇਹਦਾ ਹੋਰੇ ਕੁਝ ਹੋ ਗਿਆ।
ਮੈਨੂੰ ਉਹ ਪੰਗਾ ਪਤਾ, ਉਹ ਸਾਹਮਣੇ ਤੇ ਚਾਨਣਾ ਪਈ ਜਾਂਦਾ ਅੱਖਾਂ 'ਚ ਮੇਰੇ, ਉਹ
ਚਾਹ
ਤੇਰੇ ਦਾ ਹੁਣ
ਉੱਪਰ ਦਿਖਦਾ ਨਹੀਂ ਕੱਖ ਵੀ।
ਨਟ ਵੀ ਨੀ ਪਿੱਛੇ ਨੂੰ ਆਉਂਦਾ।
ਖਰਚਾ ਆਊਗਾ ਆਊਗਾ ਮੈਂ ਕੱਢਦਾ ਹੁਣ। ਇਹ ਚੱਲ ਚੱਲ,
ਜਾਂ ਤਾਂ ਇੱਥੇ ਕੱਪੜਾ ਜਿਹਾ ਗੇਰਨਾ ਪੈਣਾ ਇੱਥੇ ਤੇ ਕੋਈ ਥੱਲੇ ਨੂੰ।
ਜਾਂ ਕੋਈ ਹੋਰ ਜਗ੍ਹਾ ਨਾ ਦੇਖ ਲੈ ਕੋਈ ਇਹ ਜਗ੍ਹਾ ਵਿੱਕੀ। ਹੁਣ ਤੂੰ ਪਤਾ ਕਿ ਦਿਮਾਗ ਲੜਾਉਣ ਦੀ ਗੱਲ ਹੁੰਦੀ ਹੈ ਇਹ ਬਸ।
ਓਏ ਅਸਲ ਅਸਲ ਦਿਮਾਗ ਲੜਾਉਂਗਾ ਤਾਂ ਤਾਂ ਮੰਜੇ ਨੂੰ ਉੱਪਰ ਦਿਖੂਗਾ ਕੁਛ ਬਾਅਦ।
ਫਿਰ ਬਾਹਰ ਨਿਕਲਿਆ ਗੱਡੀ ਚੱਕ ਉੱਪਰ ਹੋਰ ਕਰ ਲੈ, ਆਹੀ ਕਰ ਸਕਦੇ ਹਾਂ, ਹੋਰ ਤਾਂ ਕੁਝ ਨਹੀਂ ਹੈਗਾ। ਫਿਰ ਅਸੀਂ ਤੈਨੂੰ ਦਿਖਣਾ ਹੈ ਨਹੀਂ, ਪੈਣ ਦਾ ਤਾਂ ਫਾਇਦਾ ਹੀ ਨਹੀਂ ਕੋਈ ਵੀ ਥੱਲੇ।
ਲਓ ਜੀ, ਆਹ ਤਾਂ ਕਰਤਾ ਜੀ ਸੈੱਟ ਅਸੀਂ, ਤੇ ਹੋਇਆ ਟੈਂਪਰੇਰੀ ਜਿਹਾ ਕੰਮ, ਹਾਲੇ ਨਹੀਂ ਪ੍ਰੋਪਰ ਨਹੀਂ ਹੋਇਆ ਹੈਗਾ। ਫਿਰ ਇਹਨੂੰ ਕਿਤੇ ਦਿਨ ਬੈਂਫਰ ਖਲਵਾ ਕੇ ਜਾਂ ਫਿਰ ਇਹਨੂੰ ਉੱਚਾ ਮਾਡਲ ਚੁਕਵਾਈ ਦਈਏ। ਦੇਖ ਲਾ ਹੁਣ ਕਿਆ ਕਰਨਾ, ਮਾਡਲ ਚੁਕਵਾਉਣਾ ਇਹਦਾ ਉੱਚਾ, ਇੰਜਣ ਉਂਜਣ ਤੇ ਤਾਂ ਓਕੇ ਆ ਇਹ ਹੁਣ।
ਹਾਂ। ਹੂੰ।
ਜੇ ਥੋੜ੍ਹੇ ਜਿਹਾ ਕੋ ਕਰਾਉਣਾ ਬੰਪਰ ਬੰਪਰ ਜਿਹੇ ਵਾਲਾ ਮੂਹਰੇ ਤੇ ਕੰਮ ਪੰਦਰਾਂ ਸੋਲਾਂ ਮਾਡਲ ਵਾਲਾ ਤਾਂ ਦੇਖ ਲੈ ਉਹ ਗੱਡੀ ਨੂੰ ਇਹਨੂੰ ਇੱਕ ਹੋ ਜਾਣਾ ਉਹਦਾ ਕਿਆ ਹੈ।
ਹੋ ਜੂ, ਹੋ ਜੂਗਾ।
ਤੇ ਉਹ ਇੱਕ ਇਹਨੂੰ ਪਾਸਿੰਗ ਵੀ ਕਰਾਉਣੀ ਯਾਰ, ਪਾਸਿੰਗ ਦੀ ਡੇਟ ਵੀ ਆ ਗਈ, ਮਹੀਨਾ ਰਹਿ ਗਿਆ ਪਾਸਿੰਗ ਵਾਸਤੇ।
ਉਹਦੀ ਵੀ ਹੋਣ ਵਾਲੀ ਹੋਣੀ।
ਹਾਂ, ਉਹਦੀ ਵੀ ਪਾਸਿੰਗ, ਉਹ ਤਾਂ ਚੱਲ ਹੁਣ ਭਲਾ ਕਿਸੇ ਦੇ ਨਾਂ ਹੈ।
ਉਹ ਤਾਂ ਇੱਕ ਦੀ ਸਰ ਰੋਡ ਪਰ ਤਾਂ ਜਾਈ।
ਹਾਂ, ਕਿਆ ਲੱਗਿਆ ਕਰਨਾ? ਆਹ ਕਿਆ ਕਰੀ ਜਾਂਦਾ? ਥੱਲੇ ਵੀ ਦੇਖ ਲੈ ਟਾਇਰ ਨਾ ਖਾਉਣ ਦਾ ਥੱਲੇ। ਆ ਜਾਣ ਦੇ, ਆ ਜਾਣ ਦੇ। ਅੱਗੇ ਡਰੀ ਜਾਂਦਾ ਵੀ ਅੱਗੇ ਨਾ ਲੱਗ ਜਾਵੇ ਪਿੱਛੇ ਆ।
ਆ ਫੱਟੀ ਵੀ ਉਹਦਾ ਥੱਲੇ ਲੱਗਣੀ ਹੈ।
ਅੱਛਾ, ਫੱਟੀ ਲੱਗਣੀ ਉੱਥੇ ਥੱਲੇ। ਫਿਰ ਤੂੰ ਟਾਇਰ ਕਾਹਨੂੰ ਮੋੜਦਾ? ਟਾਇਰ ਟੇਢਾ ਕਰਕੇ ਤਾਂ ਚੜਾ ਤੈਨੂੰ ਗਿਰ ਜਾਣਾ ਦਾ ਉੱਪਰ ਤੇ। ਹਾਂ ਜੱਬੂ, ਬੰਦੇ ਦਾ ਪੁੱਤ ਬਣ ਜਾ। ਇਹ ਇਹਨੇ ਪਾਣੀ ਉਹਦੇ ਉਹਦੇ ਮਾਰਨਾ। ਉਹ ਖੋਲ ਕੇ ਕਾਹਤੇ ਰੱਖਦੀ ਦੀ ਬਾਹਰ? ਉਹ ਕਾਹਤੇ ਖੋਲੀ ਦੀ? ਅੱਛਾ, ਸਫਾਈ ਕਰਨ ਲੱਗਿਆ ਤਾਂ।
ਉਹ ਸਫਾਈ ਅੱਗੇ ਦੀ ਕਰਨੀ ਸੀ, ਵਿੱਚ ਬਹੁਤ ਸਮਾਨ ਖਿਲਾਰਾ ਇਹਨਾਂ ਨੇ।
ਇਹਦੇ ਵਿੱਚ ਮੈਨੂੰ ਲੱਗਦਾ ਟਿਊਬ ਹੋਊਗੀ। ਟਿਊਬ ਤਾਂ ਇੱਕ ਥੋੜੀ ਪਹਿਲਾਂ ਪਈ ਵੀ ਖਰਾਬ ਹੋ ਗਈ। ਕਿਆ ਹੋਇਆ? ਹਾਂ, ਪਰ ਤੂੰ ਗਲਤ ਜਗ੍ਹਾ ਤੇ ਲੱਗਿਆ ਤੇ ਲਾਉਣ ਇਹਨੂੰ। ਉਹਨੂੰ ਇਕੱਠਾ ਕਰ। ਹਾਂ, ਜਿੱਥੇ ਮਰਜ਼ੀ ਲੈ ਲਾ ਇਕੱਠਾ ਕਰਕੇ ਨਾ।
ਹੁਣ ਇਹਨੇ ਪੈਣੀ ਨਹੀਂ।
ਘੁਮਾਉਣਾ ਪੈਣਾ ਮਾੜਾ ਜਿਹਾ। ਬਸ ਕਿਆ ਲੈ ਪੈ ਜਾਣਾ ਵੀ ਇੱਕ ਪੱਖੀ ਪਰ ਕਰਕੇ ਇਹਨੂੰ। ਹਾਂ, ਯਾਰ ਦੂਏ ਪਾਸੇ ਨੂੰ, ਦੂਜੀ ਸਾਈਡ ਨੂੰ ਸਿੱਧਾ। ਕਮਾਲ ਹੈ ਵਿੱਕੀ ਯਾਰ, ਤੂੰ ਡਰਾਈਵਰ ਬੰਦਾ
ਉਹ ਆਹ ਦੇਖਣਾ ਨਾਲ ਸਾਡਾ ਕੰਮ ਲੋਟ।
ਜੈਕ ਨਹੀਂ, ਇਹਨੂੰ ਸਿੱਧਾ ਰੱਖਣਾ ਪੈਣਾ ਬਸ, ਜਿੱਧਰ ਮਰਜ਼ੀ ਸਿੱਧਾ ਕਰ ਲਾ ਉਹਨੂੰ। ਦੇਖ ਫੇਰ ਘੁਮਾ ਲਿਆ, ਵਿੰਗਾ ਕਰ ਲਿਆ। ਹਾਂ ਹਾਂ, ਚੱਲ ਦੂਏ ਪਾਸੇ ਨੂੰ ਘੁਮਾਈ। ਹਾਂ, ਸਹੀ ਨਹੀਂ ਨਾ ਲਾ ਰਿਹਾ ਤੂੰ ਹਲ। ਹੂੰ ਚੱਲ ਬਸ ਕਰ, ਨਿਕਲ ਆਉਣਾ ਮੈਂ ਕਹਿੰਦਾ ਉਹਨੇ ਖੋਲ੍ਹ ਨਟ ਪਹਿਲਾਂ। ਇਹਦੀ ਵਾਰੀ ਆ ਗਈ ਜੀ, ਇਹਦੀ ਕਰਦੇ ਆ ਤਿਆਰੀ ਹੁਣ।
ਇਹਦੀ ਬੈਟਰੀ ਖੋਲ ਕੇ ਚਾਰਜ ਲਾਉਣ ਵੀ ਨਹੀਂ, ਬੈਟਰੀ ਇਹਦੇ 'ਚ ਨਵੀਂ ਹੋ।
ਚੱਲ ਹੁਣ ਹੈਂ ਬੈਟਰੀ ਖੋਲ ਕੇ ਚਾਰ ਨਵੀਂ ਆਊਗੀ।
ਹਾਂ ਨਾ ਨਾ, ਉਹ ਨਵੀਂ ਉਹ ਬੈਟਰੀ ਇਹਦੇ 'ਚ।
ਆਓ ਵੈਸੇ ਪੰਜ ਸਾਲ। ਹਾਂ ਉਹ ਤਾਂ ਨਵੀਂ ਉਹਦੀ ਜ਼ਿਆਦਾ ਪੰਜ ਸਾਲਾਂ 'ਚ ਨਵੀਂ ਹੋ ਰਹਿ ਗਈ ਉਹ। ਉਹ ਚਾਰਜਿੰਗ ਲੱਗਣੀ ਆ।
ਪੰਜ ਸਾਲ ਹੋ ਗਏ ਖੜੀ ਨੂੰ
ਖੜੀ ਨੂੰ ਘਰ ਤੈਂ ਕਦ ਰਖਵਾਤੀ ਤੀ ਇਹਦੇ 'ਚ ਬੈਟਰੀ?
ਬੈਟਰੀ ਪਰ ਖਵਾ ਕੇ ਨਹੀਂ ਤੇ ਲੈ ਕੇ ਨੋਵਾ ਚ ਰਖਵਾਈ ਸੀ
ਕਾਨੂੰ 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 ਨਾਲ ਦੀ ਉਹ ਬੈਟਰੀ ਦੀ
ਜਦ ਆਪਾਂ ਬਲਜਿੰਦਰ ਵਾਲੀ ਜ਼ਮੀਨ ਦੇਖ ਕੇ ਤੇ ਮੋਰਿੰਡੇ ਤੇ ਆਉਂਦੇ ਹੋਏ ਗੱਡੀ 'ਚ ਇਹਦੇ 'ਚ ਬੈਟਰੀ ਰਖਾਈ ਤੀ, ਨੋਵਾ 'ਚ ਇਹਦੇ 'ਚ ਰਖਾਈ ਤੀ।
ਇਹ 'ਚ ਰਖਾਈ ਸੀ, ਫਿਰ ਇਹ 'ਚ ਹੋਣੀ ਫਿਰ ਉਹ। ਹਾਂ
ਨਵੀਂ ਬੈਟਰੀ ਐਕਸਾਈਡ ਦੀ ਨਾ ਐਮਰੌਨ ਦੀ ਹੋਣੀ, ਐਮਰੌਨ।
ਹੂੰ ਐਮਰੋਨ ਦੀ ਇਹਦੇ 'ਚ ਫਿਰ ਉਹ ਇਹਦੀ ਉਹ।
ਰਸਤੇ ਤੋਂ ਆਪਾਂ ਜਦ ਲੈ ਕੇ ਆਏ ਸੀ ਬੈਟਰੀ ਨਾਲ ਰਾਜੂ ਤੇ ਜਿਹੜਾ ਮੇਰੇ ਨਾਲ ਮਲੇਸ਼ੀਆ ਨੂੰ ਗਿਆ ਤਾ ਮੁੰਡਾ।
ਹੂੰ ਲਓ ਜੀ, ਗੱਡੀ ਰੱਬ ਦਾ ਨਾਂ ਲੈ ਕੇ ਕਰ ਲਈ ਸਟਾਰਟ ਸੀ। ਧੱਕਾ ਮੁੱਕੀ ਜ਼ਰੂਰ ਲਾਈ ਆ, ਪਰ ਵੀਡੀਓ ਨਹੀਂ ਸੀ ਬਣਾਈ, ਗਰਮੀਓ ਗਰਮੀ ਹੋਏ ਵੇ ਅਸੀਂ। ਵਿੰਦਰ ਤਾਂ ਕਹਿੰਦਾ ਕਹਿੰਦਾ ਟਰੈਕਟਰ ਪਾ ਲਓ, ਮਹਾ ਨਹੀਂ। ਆ ਪਿੱਛੇ ਨੂੰ ਧੱਕਾ ਲਾਉਣ ਲੱਗਿਆ, ਇਹਨੂੰ ਫੜ ਲਿਆ, ਆਹ ਤੋੜ ਲਿਆ।
ਇਹ ਤਾਂ ਬਾਈ ਇਹ ਕਰੀ ਤੇ ਵਾ।
ਹੈਂ ਨਾ ਨਾ ਮੈਂ ਇੱਥੇ ਟੁੱਟਿਆ ਇਹ।
ਅੱਛਾ, ਮੈਂ ਕਿਹਾ ਮੇਰਾ ਨਾਲ ਜੇ
ਹਾਂ ਨਾ ਨਾ ਤੇਰਾ ਨਾਂ ਨਹੀਂ ਲੱਗਦਾ। ਟਾਇਰ ਪਾਤੇ ਜੀ ਨਵੇਂ ਲਿਆ ਕੇ ਕਰਾ ਕੇ, ਤੁਹਾਨੂੰ ਪਤਾ ਹੀ ਹੈ ਸਾਰਾ ਕੁਛ, ਵੀਡੀਓ 'ਚ ਦਿਖਾਇਆ ਤਾਂ। ਵਧਾਈਆਂ ਜਾਣੀ ਅੱਜ।
ਟਾਇਰਾਂ ਦੀ ਵਧਾਈਆਂ ਦਈਏ ਕਿ ਸਟਾਰਟ ਹੋਈ ਦੀ ਵਧਾਈਆਂ ਦਈਏ?
ਹਾਂ ਇਹੀ ਨਹੀਂ ਸਮਝ ਲੱਗਦੀ। ਹੂੰ
ਰੋਡ ਲਾਈਟ ਦਾ ਖੇਤ ਲਾ ਜਾਓ ਤੇ
ਲੱਭ ਤੋਏ।
ਲਾਇਆ ਹੈਗੀ ਉੱਥੇ
ਲਓ ਜੀ, ਹੁਣ ਇਹਨੂੰ ਧੋਂਦੇ ਆ ਥੋੜਾ ਜਿਹਾ ਉਹਨਾਂ ਨੂੰ ਉਹ ਮੜ ਜੀ ਨਾਲੇ ਬੈਟਰੀ
ਹੋਰ ਬੜੇ ਨੇ ਪਰੇ ਲੱਗੇ ਉਧਰ
ਮਿੱਕੀ ਬੈਟਰੀ ਚਾਰਜ ਚੱਲ। ਹਾਂ ਬਾ ਠੀਕ ਹੈ ਚਾਰਜ।
ਕਰਦੀ ਹੈ।
ਹਾਂ ਹਾਂ ਚਾਰਜ ਕਰ
ਲੈ ਲੈ ਬਚ ਕੇ ਰਾਦੇ ਛੇਤੀ ਦੂ ਇੱਟ ਲਿਆਇਆ ਫੇਰ ਵੀ।
ਆ, ਕੋਈ ਨਹੀਂ ਛੱਡਤਾ। ਹੈਂਡ ਬ੍ਰੇਕ ਵੀ ਨਹੀਂ ਇਹਦੀ ਪ੍ਰੋਪਰ ਕੰਮ ਕਰਦੀ। ਖੋਲ ਕਰਨਵੀਰ, ਮੋਟਰ ਚਲਾ ਕੇ ਪੁੱਤ ਬਣ ਕੇ ਜਾ, ਦੌੜ ਕੇ ਜਾ।
ਹਾਂ, ਫਿਰ ਟੈਨਸ਼ਨ ਹੋ ਗਈ। ਲੈ ਵੀ ਚਮਕਾ ਦੇ ਇਹਨੂੰ ਐਨ।
ਆ ਲੈ ਲੈ, ਮੈਂ ਕਿਹਾ ਦੇਖੀ ਤੇਰੇ ਸਾਹਮਣੇ ਕਿਆ ਬਣਾ ਛੱਡਣਾ ਹੁਣ ਇਹਦਾ। ਇਹਦੀ ਸਰਵਿਸ ਵੀ ਕੱਲ੍ਹ ਕੋਲ ਨੂੰ ਕਰਵਾ ਦੇਣੀ ਆ। ਲਾ ਜੇ ਉਦੋਂ ਤੁਸੀਂ ਮੈਨੂੰ ਸਮਝਾਇਆ ਤਾਂ ਕੱਲ੍ਹ ਵੀ ਗੱਡੀ ਨਾ ਲਈ ਨਾ ਲਈ, ਤਾਂ ਅੱਜ
ਹਾਂ ਕਿਉਂ ਬਾਈ, ਮੈਨੂੰ ਨਹੀਂ ਦਿਆ ਸਟਾਰਟ ਹੋ ਜੂਗੀ।
ਅੱਛਾ
ਹਾਂ, ਤੇ ਖੜੀ ਬਹੁਤ ਦੇਰ ਦੀ ਹੈ ਨਾ।
ਨਾ ਖੜੀ ਤਾਂ ਹੈਗੀ ਸੀ। ਇਹ ਗੱਲ ਹੈਗੀ ਇਹਦੀ ਸੌਰੀ ਦੀ ਸਿਫਤ ਹੈ ਇਸ ਚੀਜ਼ ਦੀ ਵੀ ਇਹ ਪਹਿਲਾਂ ਵੀ ਇੱਕਣੇ ਦੀ ਇਹ ਸਟਾਰਟ ਹੋ ਜਾਂਦੀ ਹੈ ਜਦੇ।
ਹਾਂ
ਬਾਕੀ ਸਰਵਿਸ ਜੀ ਕਰਵਾ ਕੇ ਕੱਲ੍ਹ ਨੂੰ ਇੱਕ ਵਾਰ ਮਾੜਾ ਮੋਟਾ ਟੀਪ ਟੱਲਾ ਜਿਹੜਾ ਹੋਇਆ ਪੰਜ ਚਾਰ ਹਜ਼ਾਰ ਲੱਗਣਾ।
ਇਹਨੂੰ ਨਾ ਇੱਕ ਵਾਰ ਡੱਗ ਪਰ ਜਾਣਾ ਪੈਣਾ, ਵਿੱਚ ਬਹੁਤ ਪੁਰਾਣਾ
ਹਾਂ ਹਾਂ
ਅੱਛਾ, ਵੈਕਿਊਮਰ ਹੈ ਨਹੀਂ? ਉਹ ਚੱਕ ਕੋਈ
ਕੱਪੜਾ।
ਚੰਗੀ ਤਰ੍ਹਾਂ ਕਰਾ ਲਾ ਬਾਈ ਉਹਦਾ, ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕਰਾ ਲਾ ਸਾਫ।
ਕਪੜਾ ਉਠਾ ਲਾ। ਹਾਂ ਅੱਛਾ, ਇਹ ਵੀ ਜਿਹਦੇ ਖੁਸ਼ਬੂ ਆਵੇ।
ਹਾਂ
ਹੈਂ,
ਹਾਂ, ਇਹ ਹਜ਼ਾਰ ਰੁਪਏ ਸਾਨੂੰ ਰੱਖ ਕੇ ਸਾਲੀ ਦੂਜੀ ਤਰ੍ਹਾਂ ਹੁੰਦੀ ਜਿਹੜੀ ਉਹ ਐ ਵਿੱਚ ਚੰਗੀ ਤਰ੍ਹਾਂ ਮਾਰ ਦਿੰਦੇ ਆ।
ਅੱਛਾ, ਪੱਟ ਪਟਾਈ ਵਾਲਾ ਹੈ।
ਹਾਂ, ਫਿਰ ਗੱਲੇ ਬਣ ਜੂਗੀ। ਹਾਂ,
ਇਹ ਵੀ ਗੱਲ ਤੇਰੀ ਠੀਕ ਹੈ।
ਟੈਂਕੀ ਪਾਉਣੀ ਪਈ ਹੈ ਪੂਰੀ।
ਹਾਂ, ਮੈਂ ਭਰਵਾਈ ਹੋਈ ਸੀ ਟੈਂਕੀ ਦੀ, ਵਜ੍ਹਾ ਖੜ ਗਈ ਖੜ ਗਈ ਬਸ ਇੱਕਣੀ, ਫਿਰ ਇਹ ਪੈਂਚਰ ਕਰਕੇ ਖੜੀ ਸੀ।
ਨਿਕਲਦਾ ਨਹੀਂ ਨਾ ਹੈਗਾ ਡੀਜ਼ਲ ਇਹਨਾਂ ਦਾ।
ਹਾਂ ਨਾ ਨਿਕ ਨਹੀਂ ਕੱਢਣੇ ਵਾਲੇ ਦਾ ਮਤਲਬ ਹੀ ਨਹੀਂ, ਮੈਂ ਮੋਟਰਸਾਈਕਲ ਪਿੱਛੇ ਵੇਚੇ ਦਾ ਭਰੀ ਹੋਈ ਟੈਂਕੀ ਗਲੇ ਵੇਚਿਆ ਤਾਂ ਵੀ ਕੱਢਿਆ ਹੀ ਨਹੀਂ ਆਪਾਂ ਨੇ। ਉਹ ਕੋਲ ਦੇ ਦਿੱਤਾ। ਮੈਂ ਕਿਹਾ ਨਹੀਂ ਯਾਰ, ਜਿਹੜੇ ਬੰਦੇ ਜਿਹੜੀ ਚੀਜ਼ ਨੇ ਲਾਹ ਦੇਣਾ ਸਾਨੂੰ ਜਾਂਦੇ ਉਹਦਾ ਖੂਨ ਕੱਢ ਲਈਏ, ਫਿਰ ਤਾਂ ਚੰਗੀ ਗੱਲ ਨਹੀਂ। ਹਾਂ ਅੱਛਾ ਅੱਛਾ ਅੱਛਾ, ਮਾਰਦੇ। ਹਾਂ ਆ ਵਿੱਕੀ ਗਿੱਲਾ ਕਰਨ ਮੜਾ ਚੱਕਾ।
ਇੰਜਣ ਦੀ ਬਾਤ ਤਾਂ ਨਹੀਂ, ਧੂੰਆਂ ਹੀ ਦਿਖਾਉਂਦੀ ਹੈ।
ਇਹ ਹਲ ਖੜਨ ਕਰਕੇ ਧੂੰਆਂ ਦਿਖਾਉਂਦੀ, ਧੂੰਆਂ ਤਾਂ ਹੈ ਵੀ ਘੱਟ ਹੈ ਇਹਦਾ।
ਤੇਲ ਜਮਿਆ ਪਿਆ, ਉਹ ਗਰਮ ਹੋਣਾ ਤੇ ਸਾਰਾ।
ਚੱਲ ਜੇ ਧੂੰਆਂ ਦਿਖਾਈ ਸਾਡਾ ਕੰਮ ਸਾਰੀ ਜਾਵੇ ਯਾਰ, ਮੜਾ ਜਾ ਕੇ ਯਾਰ ਬਸ।
ਹਾਂ, ਸਾਰੀ ਜਾਣਾ ਵਧੀਆ ਸਾਰੀ।
ਹਾਂ
ਹੁਣ ਬਾਈ ਸਭ ਤੋਂ ਬੜੀ ਗੱਲ ਇੱਕ ਹੋਰ ਹੈ, ਜਿਵੇਂ ਆਪਾਂ ਉਹ ਆਪਣੀ ਗੱਡੀ ਲੈ ਕੇ ਜਾਂਦੇ ਆ ਤਾਂ ਸਾਡੇ ਕੋਲ ਇੱਕ ਬਲੈਰੋ ਹੈ, ਸਵਿਫਟ ਹੈ, ਜਦੋਂ ਆਪਾਂ ਕਿਤੇ ਖੜਾ ਕੇ ਉਹਨੂੰ ਚਲੀ ਜਾਂਦੇ ਥੋੜਾ ਜਿਹਾ ਬਾਜ਼ਾਰ ਬਜ਼ੂਰ ਮਾ ਕਿਤੇ ਵੀ, ਥੋੜਾ ਮਨ ਪਿੱਛੇ ਹੀ ਰਹਿੰਦਾ।
ਹਾਂ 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 ਹਾਂ, ਇਹ ਤਾਂ ਗੱਲ ਹੈਗੀ,
ਇਹਨੂੰ ਖੜਾ ਕੇ ਜਿੱਥੇ ਮਰਜ਼ੀ ਲੰਘ ਜਾ, ਚਾਹੇ ਲੋਕ ਵੀ ਲਾ ਲਾ।
ਗੱਲ ਵੀ ਠੀਕ ਹੈ।
ਹਾਂ, ਕਿਸੇ ਨੇ ਲੈ ਕੇ ਜਾਣੀ।
ਇਹ ਵੀ ਗੱਲ ਸੁਣਾਉਂਦੇ ਆ, ਇਹ ਗੱਲ ਤੇਰੀ ਸੁਣਾਉਂਦੇ,
ਇਹ ਚੀਜ਼ ਦਾ ਬਹੁਤ ਫਰਕ ਹੈ। ਅਗਲਾ ਜੇ ਕੋਈ ਲੈ ਕੇ ਵੀ ਅਗਲਾ ਪਹਿਲਾਂ ਉਹੀ ਕਰੂਗਾ ਵੀ ਕਿਤੇ ਕੋਈ ਨਾ ਗਲ ਪੈ ਜਾਵੇ।
ਇਹ ਗੱਲ ਸੁਣਾਉਂਦੇ ਆ।
ਟੈਂਪਰੇਚਰ ਥੱਲੇ ਖੜਾ ਹੈ।
ਟੈਂਪਰੇਚਰ ਤਾਂ ਨਹੀਂ ਉੱਠਦਾ ਹੈਗਾ ਇੰਨੀ ਛੇਤੀ। ਪੱਖੇ ਵਾਲੇ ਸੁੱਚ ਅੰਦਰੇ ਲਵਾ ਲੈਣੀ ਹੈ।
ਨਾ ਪੱਖਾ ਜਾਵੇਗਾ।
ਨਹੀਂ ਜਾਮ ਨਹੀਂ, ਉਹਦੀ ਸੁੱਚ ਇੱਕ ਖਰਾਬ ਉਹਦੇ ਵਾਲੀ ਛੇਤੀ ਉਹ ਖਰਾਬ ਕਰ ਦਿੰਦੀ ਆ ਉਹ ਸੁੱਚ ਨੂੰ।
ਅੱਛਾ
ਇਹ ਇਹਦੇ ਨਾਲ ਤਾਂ ਸੁੱਚੇ ਅੰਦਰ ਲਵਾ ਲੈਣੀ ਆ, ਜਦ ਸਟਾਰਟ ਕਰਕੇ ਲੈ ਗਏ ਜੇ ਸੁੱਚ ਦੱਬਦੀ ਆਪਣੀ ਚੱਲੀ ਜਾਵੇ ਭਾਈ।
ਅੱਛਾ, ਤਾਂ ਪੱਕਾ ਹੀ ਚੱਲੀ ਜਾਵੇ ਫਿਰ, ਠੀਕ ਆ ਉਹ ਵੀ।
ਹਾਂ, ਉਹ ਕੋਈ ਰੌਲਾ ਨਹੀਂ ਹੈਗਾ।
ਹਾਂ, ਉਹ ਵੀ ਠੀਕ
ਜਦ ਗੱਡੀ ਬੰਦ ਕਰਨੀ ਆ ਬਾ ਪੱਖਾ ਬੰਦ ਕਰਨਾ ਯਾਦ ਰੱਖਣਾ ਪਿਆ ਕਰਨਾ, ਨਹੀਂ ਆਉਂਦੇ ਨੂੰ ਗੱਡੀ ਦੇ ਸਟਾਰਟ ਨਹੀਂ ਆਉਣਾ ਫਿਰ।
ਠੀਕ ਹੈ।
ਐਨੇ ਚ ਬਜਾ ਜੀ ਲੱਗੀ ਦੇਖਣੀ ਦੀ।
ਹਾਂ ਹਾਂ, ਉਹਦਾ ਕੱਪੜਾ ਨਹੀਂ ਵੱਜਿਆ ਅਗਲੇ ਪਾਸੇ।
ਹਾਂ, ਆਜੇ ਬਿੰਦੂ ਨੂੰ ਪਤਾ ਹੁੰਦਾ ਵੀ ਗੱਡੀ ਚੜ੍ਹਨ ਨੂੰ ਰੰਗੇ ਕਰ ਜਾਣਾ ਤੈਨੂੰ। ਚਿੱਟੇ ਚੁੱਟੇ ਜਿਹੇ ਤਾਂ ਖਾਸੇ ਗੇਰ ਗਿਆ ਹੋਇਆ ਉਹ।
ਚੌਥਾ ਚੌਥਾ ਉਹ ਬੱਸ ਦਾ ਕਰਨਾ
ਉਹ ਗੱਡੀ
ਦੋ ਸੌ ਲੱਖ ਦਾ।
ਹਾਂ,
ਨਾਲ ਲਾਈ ਬਾਤ ਕਰ।